ਭਾਈ ਮਨਪ੍ਰੀਤ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਭੱਜਣ ਮੈਂ ਤੈਨੂੰ ਨਹੀਂ ਹੋਣ ਦੇਣਾ ਕਿਸੇ ਪਾਸੇ। ਸੋਸ਼ਲ ਮੀਡੀਆ ਤੇ ਲਿਆ ਕੇ ਮਿੰਟੋ ਮਿੰਟ ਖਬਰਾਂ ਚੜਾ ਦਿੰਦੇ। ਕੀ ਕੀ ਆਪਣਾ ਤੁਸੀਂ ਜੰਗ ਜਿੱਤਦੇ ਫਿਰਦੇ ਹੋ? ਕਾਹਦੀ ਜੰਗ ਹੈ ਤੁਹਾਡੀ? ਅੱਜ ਤੁਸੀਂ ਮੇਰੇ ਖਿਲਾਫ ਬੋਲ ਰਹੇ, ਕੱਲ ਨੂੰ ਕੋਈ ਹੋਰ ਸੱਪ ਕੱਢ ਕੇ ਬੈਠੇ ਹੋਵੋਗੇ। ਕਿਸੇ ਨੂੰ ਉਂਗਲ ਕਰਨੀ ਬੜੀ ਸੌਖੀ ਬਾਬਾ ਜੀ। ਅੱਜ ਤੈਨੂੰ ਪਤਾ ਲੱਗ ਗਿਆ ਵੀ ਬੀਬੀ ਨਵੀਤ ਕੌਰ ਮੇਰੀਆਂ ਵੀਡੀਓ ਬਣਾ ਕੇ ਮੇਰੇ ਸੋਸ਼ਲ ਮੀਡੀਆ ਤੇ ਮੈਨੂੰ ਪੇਸ਼ ਕਰਦੀ ਪਈ ਆ। ਤੈਨੂੰ ਅੱਜ ਆਪਣਾ ਆਪਣਾ ਪਤਾ ਲੱਗ ਗਿਆ ਕਿ ਮੇਰੀ ਬੇਇੱਜ਼ਤੀ ਹੋ ਰਹੀ ਆ, ਜਾਂ ਮੈਨੂੰ ਕੋਈ ਮੈਨੂੰ ਕੋਈ ਮੈਨੂੰ ਨਾ ਕਹਿ ਦੇਵੇ ਭਾਈ ਮਨਪ੍ਰੀਤ ਦਾ ਇਦਾਂ ਹੋ ਗਿਆ। ਤੇਰੇ ਅੰਦਰ ਜਿਹੜਾ ਅੱਗ ਬਲਦੀ ਪਈ ਆ ਨਾ, ਉਹ ਸਭ ਜਾਣਦੀ ਆ ਮੈਂ। ਮੈਂ ਸ਼ਰੇਆਮ ਨੰਗੀ ਹੋ ਜਾਣਾ ਬਾਬਾ ਜੀ ਉਸ ਟਾਈਮ। ਜਰਾ ਵੀ ਸ਼ਰਮ ਹਿਆ ਹੁੰਦਾ ਨਾ ਤੇ ਤੂੰ ਇੰਨਾ ਨਾ ਕਰਦਾ। ਜਨਾਨੀਆਂ ਦੇ ਕੰਮ ਹੁੰਦੇ ਆ ਇੱਕ ਦੂਸਰੇ ਨੂੰ ਨਾ ਥੱਲੇ ਨੀਵਾਂ ਦਿਖਾਣਾ। ਗੋਰੀ ਮੰਤ ਨੂੰ ਕਿਹਾ ਕਿ ਕੱਪੜੇ ਖੋਲ ਕੇ ਅਸੀਂ ਤੈਨੂੰ ਐਂ ਕਰਾਂਗੇ, ਐਂ ਕਰਾਂਗੇ। ਮੀਡੀਆ ਦੇ ਸਾਹਮਣੇ ਨੰਗੇ ਹੋ ਕੇ ਆਪਣਾ ਮੈਂ ਉੱਥੇ ਉਸੇ ਵੇਲੇ ਜਾਨ ਦਊਂਗੀ। ਭਾਈ ਮਨਪ੍ਰੀਤ, ਤੁਸੀਂ ਜੋ ਮਰਜ਼ੀ ਕਰ ਲਓ, ਪਰ ਭੱਜਣ ਮੈਂ ਤੈਨੂੰ ਨਹੀਂ ਹੋਣ ਦੇਣਾ ਕਿਸੇ ਪਾਸੇ। ਤੁਸੀਂ ਆਪ ਹੀ ਟਾਈਮ ਰੱਖਦੇ ਹੋ ਅਠਾਰਾਂ ਤਰੀਕ ਨੂੰ, ਕਿਉਂ ਨਾ ਭੈਣ ਜੀ ਬੈਠ ਜਾਈਏ ਆਪਾਂ? ਕਿਉਂ ਬਹੁਤ ਸੋਹਣੇ ਮੀਡੀਆ ਦੇ ਸਾਹਮਣੇ ਲਿਆਣਾ, ਸ਼ਾਬਾਸ਼ ਤੇਰੇ। ਮੈਂ ਤਾਂ ਇਹੋ ਜਿਹੇ ਯੋਧੇ ਨਾ ਪਹਿਲੀ ਵਾਰ ਦੇਖੇ ਆ, ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਲਿਆ ਕੇ ਜਨਾਨੀਆਂ ਨੂੰ ਉਹਨੂੰ ਬੇਇੱਜ਼ਤ ਕਰਨ ਵਾਲੇ ਇਹ ਯੋਧੇ ਨਾ ਮਹਾਨ। ਮੈਂ ਤਾਂ ਇਹਨਾਂ ਦੇ ਨਾ ਮੈਂ ਵਾਰੇ ਵਾਰੇ ਜਾਵਾਂ ਇਹੋ ਜਿਹੇ ਯੋਧਿਆਂ ਦੇ, ਯੋਧੇ ਕਹਾਉਂਦੇ ਜਿਹੜੇ ਆਪਣੇ ਆਪ ਨੂੰ ਕਿਸੇ ਨੂੰ ਬੇਇੱਜ਼ਤ ਕਰਨ ਵਾਸਤੇ, ਜਲੀਲ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਆ। ਜਿਉਂਦੇ ਰਸਤੇ ਭਲਾ ਹੋਵੇ ਅਰੁਣ। ਹਾਂਜੀ, ਜਿਉਂਦੇ ਵਸਦੇ ਭਲਾ ਹੋਵੇ, ਮਹਾਰਾਜ ਤਰੱਕੀਆਂ ਬਖਸ਼ੇ ਦਾਤਾ ਸਰਕਾਰ। ਬਾਬਾ ਜੀ, ਨਾ ਤਾਂ ਅਸੀਂ ਕਿਸੇ ਦੀ ਜ਼ਮੀਨ ਸਾਂਭਣੀ ਆ ਤੇ ਨਾ ਸਾਡੀ ਕਿਸੇ ਨੇ ਸਾਂਭਣੀ ਆ। ਸਾਨੂੰ ਕੋਈ ਨਹੀਂ, ਅਸੀਂ ਸਭ ਕੁਝ ਜੇ ਅਸੀਂ ਤਾਂ ਪਹਿਲੇ ਪਹਿਲੀ ਗੱਲ 'ਚ ਇਹੀ ਕਹਿੰਦੇ ਆ, ਸਾਡੇ ਕੋਲ ਸੰਗਤ ਆਵੇ ਚਾਹੇ ਨਾ ਆਵੇ, ਕੋਈ ਮਰਜ਼ੀ ਜਿਹਨੂੰ ਮਰਜ਼ੀ ਮੰਨ ਸਕਦੇ ਆਪਾਂ। ਆਪਾਂ ਇਹ ਨਹੀਂ ਹੈਗਾ ਵੀ ਇੱਕ ਇੱਕ ਆਜ਼ਾਦ ਪੰਜਾਬ ਹਿੰਦੁਸਤਾਨ ਦੇ ਵਿੱਚ ਰਹਿ ਰਹਿ ਰਹੇ ਆਪਾਂ, ਤੇ ਇਹ ਥੋੜੀ ਹੈਗਾ ਵੀ ਕੋਈ ਆਪਾਂ ਨੂੰ ਕਹਿ ਦੂਗਾ ਵੀ ਪੀਰ ਨੂੰ ਨਹੀਂ ਮੰਨਣਾ ਤੁਸੀਂ। ਇਹਨਾਂ ਨੇ ਉਹ ਲਫ਼ਜ਼ ਕਹੇ ਹੋਏ ਆ ਕ੍ਰਿਸਚਨਾਂ ਨੂੰ, ਇਹ ਕ੍ਰਿਸਚਨ ਲੋਕ ਕਿੱਧਰ ਜਾ ਰਹੇ ਆ, ਇਹ ਇਹਨਾਂ ਨੂੰ ਬੇਵਕੂਫ ਬਣਾਉਂਦੇ ਪਏ ਆ। ਦੇਖੋ ਜੀ, ਜੇ ਕੋਈ ਗੁਨਾਹ ਕਰੂਗਾ ਨਾ ਰੱਬ ਦੇ ਨਾਂ ਤੇ, ਕੋਈ ਕੋਈ ਗਲਤੀ ਕਰੂਗਾ, ਉਹਨੂੰ ਸਜ਼ਾ ਦੇਣ ਵਾਲਾ ਉਹ ਮਾਲਕ ਬੈਠਾ, ਉਹ ਅੱਲਾ ਪਾਕ ਬੈਠਾ, ਉਹ ਅਕਾਲ ਪੁਰਖ ਬੈਠਾ। ਤੇਰੇ ਮੇਰੇ ਵਰਗਾ ਕੋਈ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ। ਤੇ ਤੁਸੀਂ ਸੋਸ਼ਲ ਮੀਡੀਆ ਤੇ ਲਿਆ ਕੇ ਮਿੰਟੋ ਮਿੰਟ ਖਬਰਾਂ ਚੜਾ ਦਿੰਦੇ। ਕੀ ਕੀ ਆਪਣਾ ਤੁਸੀਂ ਜੰਗ ਜਿੱਤਦੇ ਫਿਰਦੇ ਹੋ? ਕਾਹਦੀ ਜੰਗ ਹੈ ਤੁਹਾਡੀ?
ਤੁਹਾਨੂੰ ਕਦੇ ਸਾਡੇ ਸਿਰੇ ਚੜਨਾ।
ਇਹ ਜੰਗ ਬਾਬਾ ਜੀ ਇਦਾਂ ਨਹੀਂ ਜਿੱਤੀ ਜਾਣੀਗੀ, ਠੀਕ ਹੈ ਨਾ? ਅੱਜ ਤੁਸੀਂ ਮੇਰੇ ਖਿਲਾਫ ਬੋਲ ਰਹੇ, ਕੱਲ੍ਹ ਨੂੰ ਕੋਈ ਹੋਰ ਸੱਪ ਕੱਢ ਕੇ ਬੈਠੇ ਹੋਣਗੇ। ਇਦਾਂ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਠੀਕ ਹੈ ਨਾ? ਇੱਕ ਵਧੀਆ ਤਰੀਕੇ ਨਾਲ ਨਾ ਸੋਹਣੇ ਤਰ੍ਹਾਂ ਪੇਸ਼ ਆਉਂਗੇ ਤਾਂ ਬਹੁਤ ਵਧੀਆ ਗੱਲਬਾਤ ਹੈ। ਮੈਂ ਕਹਿੰਦੀ ਹਾਂ ਵੀ ਤੁਸੀਂ ਮਨਪ੍ਰੀਤ ਭਾਜੀ, ਤੁਸੀਂ ਆਪਣਾ ਰਾਹ ਬਦਲ ਲਓ ਤਾਂ ਠੀਕ ਹੈ ਗੱਲ। ਅਸੀਂ ਹਰ ਵਾਰ ਹਰ ਵਾਰ ਅਸੀਂ ਇਹ ਗੱਲ ਕਹਿੰਦੇ ਆ, ਠੀਕ ਹੈ, ਜਿਹੜੇ ਗਲਤੀਆਂ ਕਰਦੇ ਆ ਜਾਂ ਜੋ ਕਰ ਰਹੇ ਆ ਜਾਂ ਕਿਸ ਤਰ੍ਹਾਂ ਕੋਈ ਵੀ ਚੀਜ਼ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਅਸੀਂ ਐਗਰੀ ਆ ਉਸ ਚੀਜ਼ ਲਈ ਵੀ ਠੀਕ ਹੈ, ਇੱਥੇ ਗਲਤ ਹੋ ਰਿਹਾ, ਹਾਂ ਆਪਾਂ ਠੀਕ ਹੈ, ਠੱਲ ਪਾਉਣੀ ਚਾਹੀਦੀ ਇਹ ਚੀਜ਼ਾਂ ਨੂੰ।
ਪਰ ਬਾਬਾ ਜੀ, ਹੁਣ ਆਪਾਂ ਇਹਦੇ ਨਾਲ ਕਿੱਦਾਂ ਹੈ?
ਹਾਂ ਤੇ ਨਹੀਂ ਬਾਬਾ ਜੀ, ਇੱਕ ਮਿੰਟ, ਆਪਾਂ ਉਹ ਚੀਜ਼ਾਂ ਦੇ ਨਾਲ ਆ, ਠੀਕ ਹੈ, ਅਸੀਂ ਤਾਂ ਕਹਿ ਚੁੱਕੇ ਆ। ਫਿਰ ਤੁਸੀਂ ਸਾਡੇ ਲਈ ਪਖੰਡ ਦੱਸਦੇ ਪਏ ਆ। ਬਾਬਾ ਜੀ, ਮੈਂ ਤਾਂ ਆਪਣਾ ਸਾਰਾ ਕੁਝ ਵੇਚ ਕੇ ਡੇਰਾ ਬਣਾਉਣ ਲੱਗੀ ਆਪਣੀ ਸਰਕਾਰ ਦਾ, ਤੇ ਤੂੰ ਆਪਣਾ ਘਰ ਵੇਚ ਕੇ ਤੇ ਗੁਰੂ ਘਰ ਬਣਾ ਦੇ। ਇੰਨਾ ਤੂੰ ਪੰਥ ਦਾ ਤੂੰ ਆਗੂ ਆ, ਕਿਸੇ ਨੂੰ ਉਂਗਲ ਕਰਨੀ ਬੜੀ ਸੌਖੀ ਬਾਬਾ ਜੀ। ਅੱਜ ਤੈਨੂੰ ਪਤਾ ਲੱਗ ਗਿਆ ਵੀ ਬੀਬੀ ਨਵੀਤ ਕੌਰ ਮੇਰੀਆਂ ਵੀਡੀਓ ਬਣਾ ਕੇ ਮੇਰੇ ਸੋਸ਼ਲ ਮੀਡੀਆ ਤੇ ਮੈਨੂੰ ਪੇਸ਼ ਕਰਦੀ ਪਈ ਆ। ਤੈਨੂੰ ਅੱਜ ਆਪਣਾ ਆਪਣਾ ਪਤਾ ਲੱਗ ਗਿਆ ਕਿ ਮੇਰੀ ਬੇਇੱਜ਼ਤੀ ਹੋ ਰਹੀ ਆ, ਜਾਂ ਮੈਨੂੰ ਕੋਈ ਮੈਨੂੰ ਕੋਈ ਮੈਨੂੰ ਨਾ ਕਹਿ ਦੇਵੇ ਭਾਈ ਮਨਪ੍ਰੀਤ ਦਾ ਇਦਾਂ ਹੋ ਗਿਆ, ਮੈਨੂੰ ਕੋਈ ਮੈਨੂੰ ਗੁੱਡਵਿਲ ਐ ਕਰਦੇ ਰਹਿਣ ਵੀ ਕੋਈ ਇਹ ਨਾ ਕਹਿ ਦੇ ਭਾਈ ਮਨਪ੍ਰੀਤ ਛੋਟਾ ਹੋ ਗਿਆ ਤੇ ਤੁਸੀਂ ਜਿੰਦੀ ਮਰਜ਼ੀ ਲਾ ਕੇ ਰੱਖ ਦੋ। ਕਿਹੜੀ ਕਿਤਾਬ 'ਚ ਲਿਖਿਆ ਬਾਬਾ ਜੀ? ਨਾ ਤਾਂ ਤੁਸੀਂ ਕਾਨੂੰਨ ਹੱਥ 'ਚ ਲੈ ਸਕਦੇ ਆ, ਉਸ ਤੋਂ ਬਾਅਦ ਸਫਾਈ ਬੜੀ ਸੋਹਣੀ ਪੇਸ਼ ਕਰਦੇ ਆ। ਤੇਰੇ ਅੰਦਰ ਜਿਹੜਾ ਅੱਗ ਬਲਦੀ ਪਈ ਆ ਨਾ, ਉਹ ਸਭ ਜਾਣਦੀ ਆ ਮੈਂ। ਬਾਅਦ ਚ ਬਹੁਤ ਸੋਹਣਾ ਪੇਸ਼ ਕਰਦੇ, ਦੇਖੋ ਜੀ ਸਾਡੇ ਧਰਮਾਂ ਨਾਲ ਕੋਈ ਲੜਾਈ ਨਹੀਂ, ਸਾਡੀ ਧਰਮਾਂ। ਮੈਂ ਕੱਲ੍ਹ ਨੂੰ ਜਿਹੜੀਆਂ ਤੁਸੀਂ ਮੈਨੂੰ ਮੈਨੂੰ ਟੌਰਚਰ ਕੀਤਾ ਨਾ ਫੋਨ ਕਰਕੇ, ਜਿਹੜਾ ਮੇਰੇ ਨਾਲ ਤੁਸੀਂ ਬਹਿਸਬਾਜ਼ੀਆਂ ਕੀਤੀਆਂ, ਮੈਂ ਸਾਰੀਆਂ ਇੱਥੇ ਪਾਉਂਗੀ ਸੋਸ਼ਲ ਮੀਡੀਆ ਉੱਤੇ। ਫਿਰ ਬੜੀ ਸੋਹਣੀ ਸਫਾਈ ਦਿੰਦਾ, ਨਿੱਘਾ ਸੁਭਾਅ। ਬਾਬਾ ਜੀ ਤੇਰਾ ਕੋਈ ਨਿੱਘਾ ਸੁਭਾਅ ਨਹੀਂ। ਜੇ ਤੈਨੂੰ ਜਰਾ ਵੀ ਸ਼ਰਮ ਹਿਆ ਹੁੰਦਾ ਨਾ ਤੇ ਤੂੰ ਇੰਨਾ ਨਾ ਕਰਦਾ। ਤੂੰ ਜਿੱਥੇ ਜਿੱਥੋਂ ਤੱਕ ਆਣਾ ਨਾ, ਜੋ ਕਰਨਾ ਕਰ ਲਾ, ਜਿੰਨਾ ਤੇਰਾ ਜ਼ੋਰ ਲੱਗਦਾ ਨਾ ਕਿਸੇ ਤੀਵੀਂ ਨੂੰ ਬਦਨਾਮ ਕਰ ਲਈ, ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਤੂੰ ਕਰ ਲਾ, ਪਰ ਤੇਰਾ ਹਿਸਾਬ ਉਹ ਲਊਗਾ, ਲਊਗਾ ਜ਼ਰੂਰ। ਇਹ ਵੀ ਇੱਕ ਫਕੀਰ ਦਾ ਵਾਅਦਾ ਹੈ। ਫਿਰ ਤੁਸੀਂ ਵੀਡੀਓ ਚੱਕ ਕੇ ਮੇਰੀਆਂ ਰਿਕਾਰਡਿੰਗਾਂ ਲਾ ਕੇ ਤੇ ਵੀਡੀਓ ਪੈਂਟਾਂ ਵਾਲੀਆਂ, ਮੈਂ ਤਾਂ ਕਿਹਾ ਖੁਦ ਮੇਰੀ ਜ਼ਿੰਦਗੀ ਕੀ ਸੀ, ਮੈਂ ਕਿਹੜੀ, ਮੈਨੂੰ ਮਾਲਕ ਨੇ ਕਿੱਦਾਂ ਬਣਾ ਦਿੱਤਾ। ਮੈਂ ਤਾਂ ਪੈਂਟਾਂ ਪਾਉਂਦੀ ਸੀ, ਮੈਂ ਤਾਂ ਸੋਹਣੇ ਸੋਹਣੇ ਸੂਟ ਪਾਉਂਦੀ ਸੀ, ਹਰ ਚੀਜ਼ ਨੂੰ ਵਧੀਆ ਤੋਂ ਵਧੀਆ ਮੈਂ ਆਪਣੇ ਆਪ ਨੂੰ ਰੱਖਦੀ ਸੀ। ਮੈਨੂੰ ਮਾਲਕ ਨੇ ਚੁਣਿਆ, ਮੈਨੂੰ ਘੁੰਗਰੂ ਪਵਾਤੇ ਮੇਰੀ ਸਰਕਾਰ ਨੇ। ਮੈਂ ਕੋਈ ਲੁਕੋ ਕੇ ਤਾਂ ਨਹੀਂ ਰੱਖਿਆ ਸਭ ਕੁਛ, ਸਭ ਕੁਝ ਇਹ ਸੱਚ ਹੈ। ਮੇਰੀ ਲਾਈਫ ਜੋ ਸੀ ਉਹ ਸੱਚ ਹੈ, ਝੂਠ ਇਹਦੇ 'ਚ ਇੱਕ ਨਹੀਂ ਹੈਗਾ। ਮੈਂ ਇਹ ਨਹੀਂ ਹੈਗਾ ਵੀ ਮੈਂ ਆਪਣਾ ਨਵਾਂ ਅਕਾਊਂਟ ਬਣਾ ਕੇ ਉੱਥੇ ਮੈਂ ਕੁਛ ਹੋਰ ਆ ਤੇ ਇੱਥੇ ਕੁਛ ਹੋਰ ਆ।
ਬਾਬਾ ਜੀ, ਨਾ ਤਾਂ ਅਸੀਂ ਚੋਲੇ 'ਚ ਬੈਠੇ ਆ ਕਦੀ ਦਰਬਾਰ ਤੇ। ਮੈਨੂੰ ਜਦੋਂ ਮਰਜ਼ੀ ਘਰ ਆ ਕੇ ਦੇਖ ਲਿਓ, ਮੈਂ ਇੱਕ ਸਾਦੀ ਜਨਾਨੀ ਬਣ ਕੇ ਆਪਣੀ ਕਬੀਲਦਾਰੀ, ਆਪਣੇ ਬੱਚੇ, ਆਪਣੀ ਹਰ ਚੀਜ਼ ਨੂੰ ਨਿਭਾ ਰਹੀ ਹਾਂ। ਤੇ ਤੁਸੀਂ ਉੱਠ ਕੇ, ਇਹ ਜਨਾਨੀਆਂ ਦੇ ਕੰਮ ਹੁੰਦੇ ਆ ਇੱਕ ਦੂਸਰੇ ਨੂੰ ਨਾ ਥੱਲੇ ਨੀਵਾਂ ਦਿਖਾਣਾ, ਇੱਕ ਯੋਧਿਆਂ ਦੇ ਕੰਮ ਨਹੀਂ ਹੈਗੇ ਇਹ। ਯੋਧਾ ਮੈਂ ਤਾਂ ਪਹਿਲਾ ਯੋਧਾ ਦੇਖਿਆ ਜਿਹੜਾ ਕਿਸੇ ਦੀ ਬਦਨਾਮੀ ਦੇ ਵਿੱਚ ਇਹ ਚੀਜ਼ਾਂ ਨੂੰ ਕਰ ਰਿਹਾ। ਕੋਈ ਵਧੀਆ ਕੰਮ ਕਰੋ, ਕੋਈ ਮਾਲਕ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਸੱਚੀ ਸਰਕਾਰ। ਅੱਗੋਂ ਕਹਿੰਦੇ ਮੈਂ ਤਾਂ ਬਾਬੇ ਨਾਨਕ ਦੀ ਜੋ ਵੀ, ਇਹ ਤੁਸੀਂ ਚਲਾਉਣਾ ਪੂਰੇ ਹਿੰਦੁਸਤਾਨ ਨੂੰ। ਮੈਂ ਤਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਵੀ ਇਹੀ ਕਹਿੰਦੀ ਆ, ਮੈਂ ਤਾਂ ਸਾਰਿਆਂ ਨੂੰ ਕਹਿੰਦੀ ਆ ਵੀ ਇਹਨੂੰ ਦੋ ਡਿਊਟੀਆਂ, ਇਹ ਨਿਭਾਵੇ ਆਪਣਾ ਫਰਜ਼।
ਫਰੀਦਕੋਟ ਦੇ ਐਮ ਐਲ
ਬਾਬਾ ਜੀ, ਜੇ ਤੁਹਾਡੇ ਹੱਥ ਰੱਸਾ ਦੇ ਦਿੱਤਾ ਨਾ, ਤੁਸੀਂ ਕਿਸੇ ਨੂੰ ਜੀਣਾ ਹਰਾਮ ਕਰ ਦੋਗੇ।
ਬਾਬਾ ਜੀ, ਸਾਰੀਆਂ ਜਥੇਬੰਦੀਆਂ ਦਾ ਦਿਖਾਉਣ
ਹਰ ਕਾਨੂੰਨ ਨੂੰ ਤੁਸੀਂ ਆਪਣੇ ਹੱਥ 'ਚ ਲੈ ਲਿਆ, ਜਿਨ੍ਹਾਂ ਦੇ ਘਰੇ ਮਰਜ਼ੀ ਤੁਸੀਂ ਜਾ ਸਕਦੇ ਜਿਨ੍ਹਾਂ ਤੇ ਤੁਸੀਂ ਕਹਿ ਰਹੇ ਹੋ ਬੰਦੇ ਜਿਹੜੇ ਜਨਾਨੀਆਂ ਬਣਦੇ ਪਏ ਆ, ਠੀਕ ਹੈ। ਤੁਸੀਂ ਕਿਹਾ ਬੀਬੀ ਦੂਜਾ ਆਪਣੀ ਬਾਬੇ ਦਾ ਨਾਂ ਲੈਂਦੇ ਸੀ, ਕੀ ਕਹਿੰਦੇ ਬੀਬੀ, ਹਾਂ ਬੀਬੀ ਗੋਰਾ।
ਗੋਰਾ ਗੁਰਪ੍ਰੀਤ
ਤੁਹਾਡੇ ਲਈ ਸਾਰੀਆਂ ਸਾਰੇ ਜਾਇਜ਼ ਹੈ ਤੇ ਬਾਕੀਆਂ ਲਈ ਨਜਾਇਜ਼ ਹੈ ਗੱਲਾਂ। ਤੁਸੀਂ ਤੁਸੀਂ ਕਿਸੇ ਦਾ ਬੇਇੱਜ਼ਤ ਕਰੋ ਤੇ ਇਹ ਸਭ ਕੁਝ ਜਾਇਜ਼ ਹੈ ਤੇ ਬਾਕੀ ਸਾਰੀਆਂ ਨਜਾਇਜ਼ ਹੈ ਗੱਲਾਂ, ਕਿਉਂਕਿ ਤੁਸੀਂ ਚੋਲਾ ਪਾ ਕੇ ਸਾਜ ਕੇ ਮਹਾਰਾਜ ਦਾ ਚੋਲਾ ਪਾ ਕੇ ਜੋ ਅੱਗੇ ਆਏ ਆ, ਕਿਉਂਕਿ ਤੁਹਾਡੀ ਅਸੀਂ ਇੱਜ਼ਤ ਕਰਦੇ ਆ। ਮੈਂ ਅੱਜ ਵੀ ਤੁਹਾਨੂੰ ਇਹ ਗੱਲ ਕਹਿੰਦੀ ਆ ਕਿ ਖਾਲਸਾ ਪੰਥ ਦੇ ਦੇਖੋ ਚੋਲਾ ਪਾ ਕੇ ਸਾਜ ਕੇ ਨਾ ਤੇ ਆਪਣੀ ਹਕੂਮਤ ਨਾ ਬਣਾਓ, ਆਪਣੀ ਹਕੂਮਤ ਨਾ ਚਲਾ। ਐਦਾਂ ਦੇ ਸਿੱਖ ਬੈਠੇ ਆ, ਐਦਾਂ ਦੀਆਂ ਜਥੇਬੰਦੀਆਂ ਬੈਠੀਆਂ ਜਿਹੜੀਆਂ ਚੁੱਪ ਕਰਕੇ ਬੈਠੀਆਂ ਸ਼ਾਂਤਮਈ, ਕਿਉਂਕਿ ਸਾਡਾ ਪੰਜਾਬ ਬਹੁਤ ਸੋਹਣਾ ਹੈ ਨਾ, ਤਾਂ ਕਰਕੇ। ਪਰ ਤੁਸੀਂ ਤੁਸੀਂ ਹਿਲਾ ਦੇਣਾ ਜਿੱਦਾਂ ਦੇ ਤੁਹਾਡੇ ਹਾਲਾਤ ਆ,
ਚਾਰ ਪੰਜ ਹੀ।
ਤੁਸੀਂ ਤਾਂ ਹਿਲਾ ਦੇਣਾ। ਤੁਸੀਂ ਜਿਹੜੇ ਦਸ ਪੰਦਰਾਂ ਜਣੇ ਇਕੱਠੇ ਹੋ ਕੇ ਘਰ ਘਰ ਘੁੰਮਦੇ ਫਿਰਦੇ ਹੋ, ਤੁਸੀਂ ਹਿਲਾ ਦੇਣਾ। ਜਿਹੜਾ ਕੋਈ ਵੀ ਸੰਗਤ ਨੂੰ ਜੋੜਦਾ, ਕੋਈ ਸੰਗਤ ਇੰਨੀ ਬੇਵਕੂਫ ਹੈ? ਮੈਂ ਤਾਂ ਕਹਿੰਦੀ ਜਿੰਨੇ ਜਿੰਨੇ ਵੀ ਵਿੱਚ ਮੇਰੇ ਕੋਈ ਗੁਰ ਭਾਈ ਜੁੜੇ ਆ, ਕੋਈ ਸੇਵਾਦਾਰ ਜੁੜੇ ਆ, ਕੋਈ ਬੱਚੇ ਜੁੜੇ ਆ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦੇਣ ਕਿ ਸੰਗਤ ਨੂੰ ਘਰੋਂ ਸੱਦ ਕੇ ਲਿਜਾਇਆ ਜਾਂਦਾ ਜਾਂ ਸੰਗਤ ਨੂੰ ਗੁੰਮਰਾਹ ਕੀਤਾ ਜਾਂਦਾ? ਕਿ ਕਹਿੰਦੇ ਮੇਰੇ ਨਾਲ ਚਲੋ ਇਹਨਾਂ ਦੀ ਗੱਲਬਾਤ ਹੋਈ, ਇਹ ਭੈਣ ਜੀ ਬਾਬੇ ਜਿਹੜੇ ਆ ਉਹ ਭੂਤਾਂ ਪ੍ਰੇਤਾਂ ਨੂੰ, ਮੈਂ ਹੁਣ ਕਿਸੇ ਨੂੰ ਕਹਿੰਦੀ ਤੇਰੇ 'ਚ ਆ ਆਇਆ, ਮੈਂ ਤੈਨੂੰ ਮਾਰ ਦੇਣਾ ਰਾਤੋਂ ਰਾਤ, ਕੋਈ ਸੱਚ ਮੰਨ ਜੂ? ਕੋਈ ਮਾਰ ਸਕਦਾ? ਫਿਰ ਇੱਕ ਤੁਹਾਡੇ ਹੀ ਬੰਦੇ ਨੇ ਇਹ ਗੱਲ ਕਹੀ ਬਾਬਿਆਂ ਨੂੰ ਕਿ ਜਿੰਨੇ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਆ ਆਪਣੇ ਗੁਰਸਿੱਖ, ਉਹਨਾਂ ਨੂੰ ਕਢਾ ਦਿਓ, ਫਿਰ ਤੁਹਾਨੂੰ ਅਸੀਂ ਬਾਬੇ ਮੰਨ ਜਾਂਗੇ, ਅਸੀਂ ਤੁਹਾਡੇ ਮੁਰੀਦ ਹੋ ਜਾਂਗੇ। ਸ਼ਾਬਾਸ਼ ਤੁਹਾਡੇ। ਇੰਨਾ ਇੰਨਾ ਕੁਛ ਮਹਾਂਪੁਰਸ਼ਾਂ ਦੇ ਨਾਲ ਹੋਇਆ, ਐਡੇ ਐਡੇ ਫਕੀਰਾਂ ਨਾਲ ਇੰਨਾ ਕੁਛ ਹੋਇਆ, ਮਹਾਂਪੁਰਸ਼ਾਂ ਨਾਲ ਹੋਇਆ, ਸਾਡੇ ਗੁਰੂਆਂ ਨਾਲ ਇੰਨਾ ਕੁਛ ਹੋਇਆ। ਸਾਡੇ ਗੁਰੂਆਂ ਨੂੰ ਸਭ ਪਤਾ ਸੀ ਕਿ ਆਉਣ ਵਾਲੇ ਸਮੇਂ 'ਚ ਕੀ ਹੋਣਾ ਆ, ਉਹਨਾਂ ਨੇ ਨਹੀਂ ਰੋਕਿਆ ਇਸ ਚੀਜ਼ ਨੂੰ, ਕਿਉਂਕਿ ਜੋ ਹੋਣਾ ਸੀ ਹੋਣਾ ਆ। ਤੇ ਤੁਸੀਂ ਸਾਨੂੰ, ਅਸੀਂ ਕੌਣ ਆ? ਅਸੀਂ ਤਾਂ ਅਸੀਂ ਤਾਂ ਗਲੀਆਂ ਦੇ ਕੱਖਾਂ ਨਾਲ ਵੀ ਹੋਲੇ ਆ ਬਾਬਾ ਜੀ। ਰੱਬ ਤਾਂ ਅੱਜ ਤੁਸੀਂ ਬਣੇ ਬੈਠੇ ਆ, ਕਿਉਂਕਿ ਤੁਸੀਂ ਕਿਹਾ ਬਾਬੇ ਨਾਨਕ ਨੇ ਮੈਨੂੰ ਭੇਜਿਆ। ਰੱਬ ਤਾਂ ਤੁਸੀਂ ਬਣ ਕੇ ਬੈਠੇ ਹੋ ਅੱਜ। ਅਸੀਂ ਕੀ ਇਸ ਤਰ੍ਹਾਂ ਗਲੀਆਂ ਦੇ ਕੱਖਾਂ ਨਾਲ ਹੋਲੇ ਆ? ਅਸੀਂ ਕਿਸੇ ਦਾ ਕੀ ਕਰ ਸਕਦੇ ਆ? ਨਾ ਅਸੀਂ ਕਿਸੇ ਦਾ ਮਾੜਾ ਕਰ ਸਕਦੇ ਆ। ਅਸੀਂ ਤਾਂ ਦੁਆ ਕਰਕੇ, ਅਸੀਂ ਤਾਂ ਅਸੀਂ ਕਹਿੰਦੇ ਆ, ਅਸੀਂ ਦੁਆ ਕਰਦੇ ਆ, ਆਰਾਮ ਆਉਂਦਾ ਇੱਥੇ ਸੰਗਤ ਨੂੰ, ਸਾਡੀਆਂ ਸਰਕਾਰਾਂ ਕਰਦੀਆਂ। ਅਸੀਂ ਗੁਰੂ ਮਹਾਰਾਜ ਨੂੰ ਮੰਨਦੇ ਸਾਨੂੰ। ਫਿਰ ਇੱਕ ਤੁਹਾਡਾ ਜਿਹੜਾ ਨਾਲ ਦਾ ਕੋਈ ਸਿੱਖ, ਗੁਰਸਿੱਖ, ਉਹ ਉਹ ਬਾਬਿਆਂ ਨੂੰ ਬਾਰ-ਬਾਰ ਕਹਿੰਦਾ ਤੂੰ ਰੱਬ ਹੈ। ਅਸੀਂ ਰੱਬ ਕਿਉਂ ਬਣਨਾ? ਅਸੀਂ ਕਿਤੇ ਕਿਹਾ? ਮੇਰੀਆਂ ਇੰਨੇ ਪਹਿਲਾਂ ਵੀ ਮੈਂ ਲਾਈਵ ਹੁੰਦੀ ਰਹੀ ਹਾਂ, ਅੱਜ ਤੱਕ ਜੇ ਕੋਈ ਇਨਸਾਨ ਇੰਨੀ ਗੱਲ ਕਹਿ ਦੇ ਨਾ ਮੇਰੇ ਲਾਈਵ ਚੈੱਕ ਕਰਕੇ ਵੀ ਬੀਬੀ ਨੇ ਇੰਨੀ ਗੱਲ ਕਹੀ ਵੀ ਅਸੀਂ ਰੱਬ ਆ, ਅਸੀਂ ਤਾਂ ਖੁਦ ਕਹਿੰਦੇ ਸੀ ਵੀ ਇੱਦਾਂ ਦੇ ਦੇਖੋ ਮਹਾਰਾਜ ਦੀਆਂ, ਦੇਖੋ ਮਹਾਮਾਈ ਉਹਦਾ ਚੋਲਾ ਪਾ ਕੇ ਕਈ ਬੈਠੇ ਆ, ਵੀ ਕਿਉਂ ਇਹ ਚੀਜ਼ਾਂ ਨੂੰ ਕਰਦੇ, ਸਾਨੂੰ ਦੁੱਖ ਲੱਗਦਾ ਇਸ ਚੀਜ਼ ਦਾ। ਇੰਨੇ ਮਹਾਨਤਾ ਨਾ ਬਾਬਾ ਜੀ ਨਾ ਲਓ, ਨਹੀਂ ਮਿਲਣੀ ਇਸ ਤਰ੍ਹਾਂ। ਫਿਰ ਤੁਸੀਂ ਕਹਿੰਦੇ ਫਲਾਣੇ ਥਾਂ ਤੇ ਮੇਰੇ ਨਾਲ ਮੀਟਿੰਗ ਰੱਖ ਤੇ ਮੀਡੀਆ ਦੇ ਵਿੱਚ, ਤੂੰ ਮੀਡੀਆ ਦੇ ਵਿੱਚ ਲਿਆ ਕੇ ਕਿਸੇ ਨੂੰ ਜਲੀਲ ਕਰੇ, ਮੈਂ ਸ਼ਰੇਆਮ ਨੰਗੀ ਹੋ ਜਾਣਾ ਬਾਬਾ ਜੀ ਉਸ ਟਾਈਮ। ਫਿਰ ਇੱਕ ਨਵਾਂ ਇਤਿਹਾਸ ਲਿਖਿਆ ਜਾਣਾ ਵੀ ਸਿੰਘਾਂ ਨੇ ਇੱਕ ਬੀਬੀ ਨੂੰ ਨੰਗਾ ਕੀਤਾ। ਮੈਂ ਆਪਣੇ ਕੱਪੜੇ ਖੋਲ ਦੂੰਗੀ ਉੱਥੇ, ਇਹ ਗੱਲ ਚੇਤਾ ਰੱਖੀ, ਮੱਥਾ ਕਿੰਦੇ ਨਾਲ ਲਾਉਣ ਲੱਗਿਆ ਜੇ ਤੂੰ ਕਿਸੇ ਨੂੰ ਨੰਗਾ ਕਰਨ ਆਇਆ ਤਾਂ। ਪਹਿਲਾਂ ਗੋਰੀ ਮਹੰਤ ਨੂੰ ਕਿਹਾ ਕਿ ਕੱਪੜੇ ਖੋਲ ਕੇ ਅਸੀਂ ਤੈਨੂੰ ਐਂ ਕਰਾਂਗੇ, ਐਂ ਕਰਾਂਗੇ। ਬਾਬਾ ਜੀ ਦਿਖਾ ਵੀਡੀਓ, ਵੀਡੀਓ ਦਿਖਾਓ ਇੱਕ ਮਿੰਟ। ਪਹਿਲਾਂ ਤੁਸੀਂ ਬਾਬੇ ਨੂੰ ਕਿਹਾ, ਇੰਨੀ ਧਮਕੀਆਂ ਦਿੱਤੀਆਂ, ਅਸੀਂ ਤੇਰੇ ਕੱਪੜੇ ਖੋਲਣੇ, ਅਸੀਂ ਤੈਨੂੰ ਦੇਖਣਾ ਬੰਦਾ ਕਿ ਜਨਾਨੀ ਆ। ਤੁਸੀਂ ਸਾਰਿਆਂ ਦੇ ਕੱਪੜੇ ਖੋਲੋਗੇ? ਲੈ ਕੇ ਆ ਆਪਣੀ ਮੀਡੀਆ, ਤੇਰੀ ਮੀਡੀਆ ਦੇ ਸਾਹਮਣੇ ਨੰਗੇ ਹੋ ਕੇ ਆਪਣਾ ਮੈਂ ਉੱਥੇ ਉਸੇ ਵੇਲੇ ਜਾਣ ਦਊਂਗੀ। ਤੁਸੀਂ ਜਿਹਨੂੰ ਮਰਜ਼ੀ ਚੱਕ ਕੇ ਉਹਨਾਂ ਦੀਆਂ ਇੱਜ਼ਤਾਂ ਨੂੰ ਉਛਾਲਦੇ ਫਿਰਦੇ ਆ। ਪਹਿਲਾਂ ਤੁਸੀਂ ਸ਼ਿੱਬੂ ਮਾਈ ਨੂੰ ਲੈ ਕੇ ਆਏ, ਸ਼ਿੱਬੂ ਮਾਈ ਨੂੰ ਵਿਚਾਰੀ ਨੂੰ ਉਹ ਉਹਨੇ ਮਿਹਨਤ ਨਾਲ ਅੱਗੇ ਆਈ ਹੈ ਬਾਬਾ ਜੀ, ਉਹ ਦਬਕਿਆਂ ਨਾਲ ਜਾਂ ਕਿਸੇ ਚੀਜ਼ ਨਾਲ ਨਹੀਂ ਅੱਗੇ ਆਈ, ਮਿਹਨਤ ਨਾਲ ਅੱਗੇ ਆਈ, ਆਪਣੀ ਆਪਣੀ ਉਹਨੇ ਕਮਾਈ ਕੀਤੀ ਹੈ ਭਗਤੀ ਦੀ। ਢੋਂਗ ਹੈ, ਫਲਾਨਾ ਆ ਆ ਦਰਬਾਰ ਤੇ, ਅਸੀਂ ਨਹੀਂ ਕਹਿੰਦੇ ਦਰਬਾਰ ਤੇ ਕੋਈ ਢੋਂਗ ਹੈਗਾ। ਦਰਬਾਰ ਸੱਚੇ ਆ ਤੇ ਸੁੱਚੇ ਆ, ਉਹਨਾਂ ਦੇ ਝੰਡੇ ਹਮੇਸ਼ਾ ਉੱਚੇ ਰਹਿਣੇ ਆ ਤੇ ਸਦਾ ਰਹਿੰਦੇ ਰਹਿਣਗੇ ਰਹਿੰਦੀ ਦੁਨੀਆ ਤੱਕ। ਕਮਾਲ ਹੋ ਗਈ, ਜਦੋਂ ਮਰਜ਼ੀ ਤੁਸੀਂ ਕਿਸੇ ਨੂੰ ਜਲੀਲ ਕਰਦੇ ਫਿਰਦੇ ਹੋ ਆਣ ਆਣ ਕੇ, ਅੱਗੋਂ ਫਿਰ ਬੜੀ ਨਿਮਰਤਾ ਨਾਲ ਸਵੇਰ ਨੂੰ ਲਾਈਵ ਹੋ ਕੇ ਬਹਿ ਜਾਂਦਾ, ਲਾਈਵ ਹੋ ਕੇ ਫਿਰ ਬੈਠ ਕੇ ਅਸੀਂ ਤਾਂ ਜੀ ਧਰਮਾਂ ਦੇ ਵਿੱਚ ਕੋਈ ਫਿੱਕ ਨਹੀਂ ਪਾਉਣਾ ਚਾਹੁੰਦੇ। ਇਹ ਹੋਰ ਕੀ ਕਰਨ ਲੱਗਿਆ ਤੂੰ?